ਸਾਰੇ ਹੀ ਸਕੂਲਾਂ ਲਈ ਅਤਿ ਜ਼ਰੂਰੀ ਸੂਚਨਾ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਨੈਤਿਕ ਸਿੱਖਿਆ ਇਮਤਿਹਾਨ 22 ਅਗਸਤ 2024 ਦਿਨ ਵੀਰਵਾਰ ਨੂੰ ਹੋ ਰਿਹਾ ਹੈ। ਦਰਜਾ ਪਹਿਲਾ ਦਾ ਪੇਪਰ ਪਹਿਲੀ ਤੋਂ ਪੰਜਵੀਂ ਜਮਾਤ ਤੱਕ ਬਾਲ ਵਿਰਸਾ ਕਿਤਾਬ ਵਿੱਚੋਂ ਲਿਆ ਜਾਵੇਗਾ। ਪ੍ਰਸ਼ਨ ਦੋ ਭਾਗਾਂ ਵਿੱਚ, ਊੜਾ ਅਤੇ ਐੜਾ ਭਾਗ ਵਿੱਚ 60 ਸਵਾਲ ਪੁੱਛੇ ਜਾਣਗੇ। ਸਾਰੇ ਸਵਾਲ ਆਬਜੈਕਟਿਵ ਟਾਈਪ ਹੋਣਗੇ। ਊੜਾ ਭਾਗ ਚਾਰ ਉੱਤਰਾਂ ਵਿੱਚੋਂ ਸਹੀ ਉੱਤਰ ਦੀ ਚੋਣ, ਐੜਾ ਭਾਗ ਠੀਕ ਗਲਤ ਦੀ ਚੋਣ ਕਰਨੀ ਹੋਵੇਗੀ। ਕੁੱਲ 60 ਮਿੰਟ ਦਾ ਪੇਪਰ ਹੋਵੇਗਾ, ਅੰਕ ਵੀ 60 ਹੋਣਗੇ। ਉੱਤਰ ਪ੍ਰਸ਼ਨ ਪੱਤਰ ਤੇ ਹੀ ਕਰਨੇ ਹੋਣਗੇ, ਵੱਖਰਾ ਪ੍ਰਸ਼ਨ ਉੱਤਰ ਦੇਣ ਲਈ ਨਹੀਂ ਹੋਵੇਗਾ। ਦਰਜਾ ਦੂਜਾ ਦਾ ਪੇਪਰ ਛੇਵੀਂ ਤੋਂ ਅੱਠਵੀਂ ਕਲਾਸ ਤੱਕ ਗੁਣਤਾਸ ਕਿਤਾਬ ਵਿੱਚੋਂ ਹੋਵੇਗਾ। ਦਰਜਾ ਤੀਜਾ ਦਾ ਪੇਪਰ ਨੌਵੀਂ ਤੋਂ 12ਵੀਂ ਜਮਾਤ ਤੱਕ ਮਾਰਗ ਮੋਤੀ ਕਿਤਾਬ ਵਿੱਚੋਂ ਹੋਵੇਗਾ। ਦੂਜਾ ਅਤੇ ਤੀਜਾ ਦਰਜਾ ਦਾ ਪੇਪਰ OMR sheet ਰਾਹੀਂ ਲਿਆ ਜਾਵੇਗਾ, ਜਿਸ ਵਿੱਚ ਕੁੱਲ 100 ਸਵਾਲ ਪੁੱਛੇ ਜਾਣਗੇ, ਜਿਨ੍ਹਾਂ ਦਾ ਜਵਾਬ ਵਿਦਿਆਰਥੀਆਂ ਨੇ ਵੱਖਰੀ OMR sheet ਉੱਪਰ ਚਾਰ ਉੱਤਰਾਂ 'ਚੋਂ ਇੱਕ ਦੀ ਚੋਣ ਕਰਕੇ ਦੇਣਾ ਹੋਵੇਗਾ। ਵਿਦਿਆਰਥੀ ਪ੍ਰਸ਼ਨ ਪੱਤਰ ਦੀ ਕਾਪੀ ਵਾਪਸ ਨਹੀਂ ਕਰਨਗੇ, ਆਪਣੇ ਘਰ ਲਿਜਾ ਸਕਦੇ ਹਨ। ਪੇਪਰ ਹੱਲ ਕਰਨ ਦਾ ਸਮਾਂ 60 ਮਿੰਟ ਹੋਵੇਗਾ। ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ 9417916388। ਇਹ ਸੁਨੇਹਾ ਜਾਣਕਾਰੀ ਸਕੂਲਾਂ ਦੇ ਸਾਰੇ ਹੀ ਗਰੁੱਪਾਂ ਵਿੱਚ ਪਾ ਦਿੱਤੀ ਜਾਵੇ, ਤਾਂ ਜੋ ਇਹ ਸੁਨੇਹਾ, ਇਹ ਮੈਸੇਜ ਸਾਰੇ ਵਿਦਿਆਰਥੀਆਂ ਤੱਕ ਅਤੇ ਅਧਿਆਪਕਾਂ ਤੱਕ ਪਹੁੰਚਦਾ ਹੋ ਸਕੇ। ਧੰਨਵਾਦ ਜੀ, ਸ਼ੁਭ ਇੱਛਾਵਾਂ।